ਡਬਲ ਪਾਵਰ, ਡਬਲ ਟਰਬੋ ਵਾਲਾ ਆਪਣਾ। ਹੈਂ? ਡਬਲ ਪਾਵਰ, ਡਬਲ ਟਰਬੋ ਵਾਲਾ। ਸਤਿ ਸ਼੍ਰੀ ਅਕਾਲ ਬਾਈ। ਆਹ ਰਹੇ ਪੈੜੇ ਜੀ।
ਆ ਨਾ, ਆ ਬਾਅਦ ਦੇ ਵਿੱਚ ਮੁੱਲ ਲਏ ਆ, ਆਹ ਨਾਲ ਨਹੀਂ ਮਿਲਦੇ, ਆ ਮੁੱਲ ਲਏ ਆ, ਉਹ ਦੋ ਨਾਲ ਅਟੈਚਮੈਂਟਾਂ ਮਿਲਦੀਆਂ।
ਕੋਈ ਵੀ ਦੋ ਲੈ ਸਕਦੇ ਆ। ਵਾਹਵਾ ਭਾਰਾ ਹੋਊਗਾ।
ਵਾਹਵਾ ਭਾਰਾ ਓਏ।
8 HP ਦਾ ਇਹ ਤਾਂ। ਹਾਂਜੀ ਬਾਈ। ਆਹ ਹਲ ਜਿਹਾ ਵੀ ਆ, ਇੱਕ ਉਹ ਫਲਤਰੂ ਹੀ ਰਹਿ ਗਏ।
ਇੱਕ ਉਹ ਰਹਿ ਗਿਆ। ਹਾਂ, ਇੱਕ ਆਹ ਰਹਿ ਗਿਆ।
ਇੱਕ ਉਹ ਰਹਿ ਗਿਆ।
ਇੱਕ ਆਹ ਰਹਿ ਗਈ।
ਬਾਟਾਂ ਪਾਉਣ ਵਾਲੀ ਆ ਨੀਚੇ, ਨੀਚੇ ਆ।
ਨਹੀਂ, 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 ਨਹੀਂ। ਉਹ ਭਮੀਰੀ ਜਿਹੀ ਕੋਈ ਕਰਨੀ, ਇੱਕ ਪਾਸੇ ਵਾਲੀ ਆਈ ਆ।
ਇੱਕ ਪਾਸੇ ਵਾਲਾ ਆਇਆ। ਉਹ ਨਹੀਂ, ਆ ਗਏ ਭਾਈ ਦੋਨੇ।
ਆ ਗਏ ਦੋਨੇ?
ਆ ਗਏ ਦੋਨੇ।
ਆ ਗਏ, ਆ ਗਏ, ਆ ਗਏ। ਦੋਵੇਂ ਹਲ ਜੇ ਆ ਗਏ, ਦੋਵੇਂ ਆ ਗਿਆ ਤੀਜੇ।
ਇਹਦੀ ਕੋਈ ਚਾਬੀ ਚੂਬੀ? ਅੱਛਾ, ਬਾਂਹ ਹੀ ਹੁੰਦਾ ਇਹ।
ਗੇਅਰ ਚ ਨਾ ਹੋਵੇ।
ਬਸ ਠੀਕ ਆ, ਓਕੇ।
ਪੰਜ, ਛੇ, ਠੀਕ ਆ ਜੀ, ਛੇ ਨਾਲ।
ਛੇ ਠੀਕ ਹੋ ਗਏ ਪੂਰੇ? ਓਕੇ ਆ ਜੀ। ਲਓ ਜੀ, ਰਾਜਾ ਜੀ, ਲਿਆਓ।
ਪਾਣੀ ਲਿਆਓ। ਆਓ ਚਾਹ ਕਰੋ, ਆਜੋ ਬੈਠੋ ਬਾਈ।
ਲੈ ਵੀ ਸੱਜਣੋ, ਆ ਗਏ ਖੇਤ। ਆ ਖੇਤ ਆ ਗਏ। ਆ ਪਹੁੰਚ ਗਿਆ ਆਪਣਾ ਸਿਸਟਮ, ਆ ਪਹੁੰਚ ਗਿਆ। ਹੁਣ ਇਹਦਾ ਇਮਤਿਹਾਨ ਦੀ ਘੜੀ ਆ ਗਈ। ਹਜੇ ਤੱਕ ਅਸੀਂ ਚਲਾ ਕੇ ਨਹੀਂ ਦੇਖਿਆ ਇਹਨੂੰ, ਸਟਾਰਟ ਨਹੀਂ ਕਰਕੇ ਦੇਖਿਆ। ਹਜੇ ਤੱਕ ਇਹਦੇ ਗੇਅਰਾਂ ਬਾਰੇ ਨਹੀਂ ਪਤਾ, ਰੇਸ ਬਾਰੇ ਨਹੀਂ ਪਤਾ, ਕਲੱਚ ਬਾਰੇ ਨਹੀਂ ਪਤਾ, ਬ੍ਰੇਕ ਬਾਰੇ ਨਹੀਂ ਪਤਾ, ਬੈਕ ਬਾਰੇ ਨਹੀਂ ਪਤਾ, ਗਾਂਹ ਵਾਲੇ ਬਾਰੇ ਨਹੀਂ ਪਤਾ। ਸਾਰਾ ਅੱਜ ਇਹਦਾ ਫੰਕਸ਼ਨ ਇਹਦੇ ਸਾਰੇ ਚੈੱਕ ਕਰਦੇ ਆਂ। ਚਲੋ ਬਾਈ, ਦੇਖ ਗਏ ਇਹਨੂੰ, ਤੇਲ ਪਾ ਲਿਆ ਬਈ ਸੱਜਣੋ, ਹਜੇ ਇਹਦੀ ਪਹਿਲੀ ਕਿੱਕ ਵੱਜਣੀ ਹੈ। ਚਲੋ ਆ ਜਾਓ, ਦੇਨੇ ਆ ਸਟਾਰਟ ਕਰਕੇ।
ਢੱਕਣ ਜਿਹਾ ਖੋਲ੍ਹ ਕੇ ਨਾ ਕੇਰਾਂ ਸਾਫ਼ ਕਰ ਲਾ। ਆ ਪੂਲ ਸਾਫ਼ ਕਰ ਲਓ ਪੁੱਤ, ਪੂਲ ਭਰਦੇ ਆ। ਬਾਈ ਇਹਦੇ ਗੇਅਰ ਪਹਿਲਾਂ ਦੇਖ ਯਾਰ, ਪਹਿਲਾਂ ਤਾਂ ਮੈਨੂੰ ਇਹ ਦੇਖ ਇਹਦਾ ਹਿਸਾਬ। ਆ ਮੂਹਰੇ ਇਹਦੇ ਤਿੰਨ ਚਾਰ ਆ, ਦੇਖੀਂ, ਆ ਦੇਖ, ਆ ਦੇਖ, ਇੱਕ ਤਾਂ ਇਹਦੇ ਆਹਾ, ਇੱਕ ਇਹਦੇ ਆਹ ਏ, ਇੱਕ ਇਹਦੇ ਆਹਾ।
ਹੈਲੋ। ਆਹ ਚੋਕ ਆ ਥੱਲੇ ਵਾਲੀ, ਆ ਸੇ ਬਣਾਇਆ ਬਾਈ ਇਹ।
ਮੈਂ ਤੁਹਾਨੂੰ ਦੱਸਦਾ, ਆਹ ਤਾਂ ਹੁੰਦਾ ਇਹਦਾ ਤੇਲ ਬੰਦ ਕਰਨ ਵਾਸਤੇ ਤੇ ਖੋਲ੍ਹਣ ਵਾਸਤੇ ਸਿਸਟਮ। ਆਹ ਇਹਦੀ ਹੈਗੀ ਆ ਚੋਕ, ਜਦੋਂ ਸਟਾਰਟ ਕਰਨ ਵੇਲੇ ਲਾਉਣੀ ਆ ਤੇ ਕੱਟਣੀ ਆ। ਆਹ ਰੇਸ ਬੰਨ੍ਹਣ ਵਾਲਾ ਸਿਸਟਮ ਆ। ਆਹਾ, ਆਹ ਸੇ ਆਹ ਰੇਸ ਬੰਨ੍ਹਦਾ ਹਨਾ, ਰੇਸ ਇਧਰੋਂ ਕਰਨੀ ਆ।
ਆਹ ਚੋਕ ਆ।
ਆਹ ਚੋਕ ਆ, ਆਹ ਤੇਲ ਵਾਲੀ ਆ, ਟੀ ਆ। ਆਹ ਤੇਲ ਵਾਲੀ ਆ, ਇੱਥੋਂ ਤੇਲ ਬੰਦ ਹੁੰਦਾ ਤੇ ਤੇਲ ਛੱਡੀਦਾ।
ਇੱਕ ਇੱਥੇ ਆ ਤੇਲ ਵਾਲੀ ਆਹ।
ਆ ਇਹ ਵਾਪਸੀ ਜਿਹੀ ਕੱਢਣ ਵਾਸਤੇ ਆ, ਪਤਾ ਨਹੀਂ ਇਹ ਤਾਂ ਹਲਾਏ ਤੋਂ। ਆਹ ਦੇਖ ਬਾਈ, ਆਹ ਇਹਦਾ ਜੇ ਤਾਂ ਆਹ ਲੱਗ ਗਈ ਆ ਪੱਤੀ, ਤਾਂ ਇਹਦਾ ਬੈਕ ਗੇਅਰ ਨਹੀਂ ਪੈਣਾ। ਹੁਣ ਇਹਦਾ ਬੈਕ ਗੇਅਰ ਲੌਕ ਆ। ਜੇ ਤੂੰ ਇਹਦੀ ਆਹ ਪੱਤੀ ਹਟਾ ਦੇਂਗਾ, ਹੁਣ ਇਹਦਾ ਬੈਕ ਗੇਅਰ ਪਊਗਾ। ਆਹ ਸੀ, ਹੁਣ ਇਹਦਾ ਬੈਕ ਗੇਅਰ ਪਊਗਾ। ਗੇਅਰ ਇਹਦੇ ਤਿੰਨ ਆ।
ਆਹ ਸੀ, ਤਿੰਨ ਆ ਬਈ।
ਹਾਂ, ਤਿੰਨ ਆ ਗੇਅਰ, ਇੱਕ ਬੈਕ ਆ। ਆਹ ਦੇਖ, ਬੈਕ ਗੇਅਰ ਲੌਕ ਹੋ ਗਿਆ। ਹੁਣ ਇਹ ਪਹਿਲੇ ਤੇ ਦੂਜੇ ਦੇ ਵਿਚਾਲੇ ਨਿਊਟਰਲ ਹੋਊਗਾ। ਆਹ ਸੀ, ਇੱਥੇ ਨਿਊਟਰਲ ਹੋ ਗਿਆ। ਸਹੀ ਆ ਨਾ? ਆਹ ਮੈਨੂੰ ਉਮੀਦ ਆ ਇਹਦੀ ਹੱਥ ਵਾਲੀ ਰੇਸ ਆ।
ਆਹ ਹੱਥ ਵਾਲੀ।
ਹਨਾ?
ਆਹ ਬੰਦ ਕਰਨਾ।
ਆਹ ਬੰਦ ਕਰਨ ਵਾਲਾ ਬਟਨ ਆ। ਆਹ ਇਹਦਾ ਕਲੱਚ ਆ। ਹੈਂ, ਗੱਲ ਤਾਂ ਕੋਈ ਬਾਹਲਾ ਵੱਡਾ ਪਹਾੜਾ ਤਾਂ ਹੈ ਨਹੀਂ ਪੜ੍ਹਨ ਵਾਲਾ।
ਨਹੀਂ, ਏਡੇ ਤਾਂ ਹੈ ਨਹੀਂ। ਕਰ ਲੈਂਦੇ ਆ ਲੋਡ।
ਚਲੋ, ਦੇਖਿਆ, ਉਹ ਸੇ ਪਹਿਲੇ ਦਿਨ ਹੀ ਪਲਟ ਗਿਆ ਸੀ।
ਮੂਹਰੇ ਲਾਈਂ ਇਹਦਾ ਸਟੈਂਡ। ਲਿਆ ਹਾਂ, ਉਰੇ ਕਰ।
ਲਿਆ ਉਹ ਕੱਢ ਪਿੰਨਾਂ ਜਿਹੀਆਂ ਓਏ, ਇਹਦਾ ਬਦਲ ਗਏ ਸਿਸਟਮ।
ਲਿਆ, ਲਿਆ ਰੋਟਾਵੇਟਰ।
ਉਹ ਲਿਆ ਬਾਈ, ਇਹਦਾ ਵੀ ਹਿਸਾਬ ਆ। ਇਹ ਆ ਦੇਖ, ਤਿੱਖਾ ਪਾਸਾ
ਕੱਢ ਦੀ।
ਥੱਲੇ ਵੱਜਦਾ ਕਰਨਾ। ਆਹ ਦੇਖ, ਆਹ ਤਿੱਖਾ।
ਤਿੱਖਾ ਇੱਧਰ ਨੂੰ।
ਇਹ ਕਿੱਧਰ ਨੂੰ ਜਾਊ? ਇਹ
ਹਾਂ, ਆਹ ਇੱਧਰ ਲੱਗੂ, ਉਹ ਉੱਧਰ ਲੱਗੂ।
ਆਹ ਇੱਧਰ ਲੱਗੂਗਾ ਥੋੜ੍ਹਾ।
ਹਾਂ, ਇਹ ਪੁੱਠਾ ਪੈ ਜੇ ਮੁੜ ਕੇ ਇਹਨੇ ਖੁੱਭਣਾ ਨਹੀਂ।
ਟਾਇਰ ਲਾਹ ਲਾ ਹੁਣ। ਬਸ ਟਾਇਰ ਲਾਹ ਕੇ ਉਹ ਚੜ੍ਹਾ ਦੇ।
ਆਹ ਟਾਇਰ ਖੁੱਲ੍ਹ ਗਿਆ, ਲੈ ਚੱਲ। ਊਂ ਯਾਰ ਕੰਮ ਸੌਖਾ ਹੀ ਆ ਹਨਾ, ਕੋਈ ਏਡੀ ਗੱਲਬਾਤ।
ਆ ਗਈ ਪਿੰਨ, ਆ ਗਈ।
ਪਿੰਨ ਪਾ ਦੇ।
ਪੈ ਗਈ।
ਚਲੋ ਬਾਈ, ਆ ਵੀ ਕਰ ਮੇਰਾ ਸ਼ੇਰ।
ਨਹੀਂ, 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 ਇਹਨੇ ਹੀ ਰੋਕਣਾ, ਨਹੀਂ ਤਾਂ ਇਹ ਇਕੱਲਾ ਭੱਜਿਆ ਹੀ ਜਾਊ। ਇਹ ਓਨਾ ਕੁ ਦਾਬ ਦੇ ਕੇ ਰੱਖਣੀ ਆ ਵੀ ਜਿੰਨਾ ਕੁ ਇਹ ਵੀ ਮਤਲਬ ਤੁਰੇ।
ਖੁੱਭਣ ਵਾਲਾ ਪਾਸਾ ਤਾਂ ਉੱਧਰ ਨੂੰ ਮੂੰਹ।
ਉਹ ਨਹੀਂ ਆਏ ਤਾਂ ਉਵੇਂ ਤਾਂ ਪੁੱਠਾ ਖੁੱਭ ਗਿਆ, ਤੈਨੇ ਤੁਰਨਾ ਹੀ ਨਹੀਂ। ਆ ਸਟੈਂਡ ਜਿਹਾ ਚੱਕੋ ਇਹਦਾ, ਸਟੈਂਡ ਚੱਕ ਬਈ ਸੋਹਲ। ਲੈ ਵੀ ਸੋਹਲ, ਇਹ ਉਹ ਤਾਂ ਉਹਦੇ ਵਿੱਚ ਵੱਜਣ ਫਸਣ ਲਾਤਾ ਸਟੈਂਡ ਤਾਂ ਤੂੰ।
ਕਿਹਦੇ?
ਉਹਨਾਂ ਦੇ।
ਨਾ, ਉਹ ਤਾਂ ਇੰਜਣ ਤੇ ਆ।
ਅੱਛਾ, ਉਹਦੇ, ਅੱਛਾ, ਓਕੇ, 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 ਸਹੀ ਹੈ, ਸਹੀ ਹੈ। ਨਹੀਂ, ਪਹਿਲਾਂ ਸਟਾਰਟ ਹੀ ਕਰ ਲੋ ਖਾਂ। ਨਹੀਂ, ਨਹੀਂ, ਤੁਰਿਆ ਗੁਰਮੀਤ ਨੇ ਜਮਾਂ ਹੀ ਨਹੀਂ ਖੁੱਭਣਾ ਬਾਈ, ਇਹਨੇ ਐਂ ਹੀ ਤੁਰਿਆ ਜਾਣਾ। ਇਹ ਤਾਂ ਜਿੰਨਾ ਚਿਰ ਤੂੰ ਇਹਨੂੰ ਨੱਪਦਾ ਨਹੀਂ। ਮਾਰ ਰੱਸੀ।
ਕਰੀ, ਆਪਾਂ ਨੂੰ ਕਿਹੜਾ ਗੇਅਰ ਦਾ ਨਹੀਂ ਪਤਾ ਹਜੇ।
ਨਹੀਂ, ਨਿਊਟਰਲ ਹੀ ਆ, ਤਾਂ ਹੀ ਤੁਰਿਆ ਜਾਂਦਾ ਸੀ ਕਿ ਨਹੀਂ? ਉਹ ਹੋ ਗਿਆ, ਉਹ ਲੈ ਕਮਾਲ ਆ ਯਾਰ। ਇਹ ਹਰ ਜੀ, ਹਾਂ। ਹਾਂ, ਨੱਪ ਇਹਦਾ ਕਲੱਚ ਜਿਹਾ। ਚੱਲ। ਆਹ ਕਿ ਜਿੱਥੇ ਤੂੰ ਖੁਭਾਉਣਾ ਨਹੀਂ, ਉੱਥੇ ਤਾਂ ਨਹੀਂ ਖੁੱਭਦਾ ਇਹ। ਮੈਨੂੰ ਆਪਦਾ ਫੋਨ ਦੇ ਦੀਂ ਖਾਂ। ਆ ਲਾ ਦੇ।
ਆ ਦੇ।
ਉਹ ਦੇ। ਘਾਹ ਸੀ ਵਾਹਣ 'ਚ ਵੱਡਾ ਤੇ ਫੇਰ ਅਸੀਂ ਕਿਹਾ ਵੀ ਇਉਂ ਕਰਦੇ ਆਂ, ਇਹਨੂੰ ਨਾ ਚਲਾਉਣਾ ਸਿੱਖਦੇ ਆਂ ਬਾਹਰ। ਅਸਲ ਦੇ ਵਿੱਚ ਰੂਟਾਵੇਟਰ ਸਾਨੂੰ ਜਾਣਦਾ ਸੀ, ਪਰ ਅਸੀਂ ਰੂਟਾਵੇਟਰ ਨੂੰ ਨਹੀਂ ਸੀ ਜਾਣਦੇ। ਪਹਿਲਾਂ ਤਾਂ ਅਸੀਂ ਚਲਾਉਣਾ ਸਿੱਖਿਆ ਇਹਨੂੰ, ਸਾਰਾ ਇਹਦਾ ਹਿਸਾਬ ਕਿਤਾਬ ਪਤਾ ਕੀਤਾ, ਗੇਅਰਾਂ ਦਾ, ਰੇਸ ਦਾ, ਕੀ ਹਿਸਾਬ ਕਿਤਾਬ ਆ, ਕਿੱਥੇ ਇਹਦਾ ਮਗਰਲਾ ਕਿੱਲ ਜਿਹਾ ਇਹਨੂੰ ਰੋਕਣ ਵਾਲਾ ਰੱਖਣਾ, ਕੀ ਗੱਲਬਾਤ ਆ। 10 ਕੁ ਮਿੰਟਾਂ ਦੇ ਵਿੱਚ ਇਹ ਸਾਡੇ ਆਖੇ ਲੱਗਣ ਲੱਗ ਗਿਆ, ਅਸੀਂ ਇਹਦੇ ਆਖੇ ਲੱਗਣ ਲੱਗ ਗਏ। ਸਾਨੂੰ ਇਹ ਪਤਾ ਲੱਗ ਗਿਆ ਵੀ ਇਹ ਕੀ ਚਾਹੁੰਦਾ ਤੇ ਇਹਨੂੰ ਇਹ ਪਤਾ ਲੱਗ ਗਿਆ ਵੀ ਅਸੀਂ ਇਹ ਤੋਂ ਕੀ ਚਾਹੁੰਦੇ ਹਾਂ। ਫੇਰ ਸੱਜਣੋ, ਉਦੋਂ ਬਾਅਦ ਜਿਹੜੀ ਹੁਣ ਵੀਡੀਓ ਸ਼ੁਰੂ ਹੋਣੀ ਆ ਨਾ, ਉਹਦੇ 'ਚ ਤੁਹਾਨੂੰ ਪਤਾ ਲੱਗ ਜਾਣਾ ਵੀ ਇਹਨੂੰ ਥੋੜ੍ਹਾ ਜਿਹਾ ਹਿਸਾਬ ਕਿਤਾਬ। ਉਹ ਅਸੀਂ ਕੀ ਕੀਤਾ ਕਿ ਘਾਹ ਵੱਡਾ ਲੱਗਾ ਸਾਨੂੰ, ਐਂ ਲੱਗਿਆ ਵੀ ਵਲੇਟਾ, ਘਾਹ ਜੇ ਬੱਤਰ ਤੋਂ ਵੱਡਾ ਹੋ ਗਿਆ ਸੀ। ਫਿਰ ਅਸੀਂ ਕੀ ਕੀਤਾ ਕਿ ਦਾਤੀਆਂ ਨਾਲ ਨਾ ਕੁਛ ਕੁਛ ਉੱਤੋਂ ਮੁੱਛ ਤਾ, ਮਤਲਬ ਤੁਸੀਂ ਅੱਧਾ ਮਤਲਬ ਕਚਲਾ ਮਚਲਾ ਜਿਹਾ ਕਰਤਾ ਕੰਮ। ਕਚਲਾ ਮਚਲਾ ਕਰਨ ਤੋਂ ਬਾਅਦ ਫਿਰ ਜਦੋਂ ਆਹ ਮਾਰਿਆ ਵਿੱਚ ਰੂਟਾਵੇਟਰ, ਫਿਰ ਆਹ ਰਿਜ਼ਲਟ ਆਇਆ ਸੀ, ਆਹ ਰਿਜ਼ਲਟ ਆਇਆ।
ਬਾਹਾਂ ਨੂੰ ਝਟਕਾ ਬਹੁਤ ਮਾਰਦਾ।
ਫਿਰ ਸਾਡਾ ਹੌਸਲਾ ਪੈ ਗਿਆ। ਪੰਜ ਸੱਤ ਮਾਰਲੇ ਕੱਢਣ ਤੋਂ ਬਾਅਦ ਅਸੀਂ ਕਿਹਾ ਤਾਂ ਗੱਲ ਬਣ ਗਈ ਯਾਰ, ਆਹ ਤਾਂ ਨਜ਼ਾਰੇ ਆ ਗਏ, ਆਹ ਤਾਂ ਗੱਲ ਬਣ ਰਹੀ ਆ। ਇੱਕ ਵਾਰੀ ਅਸੀਂ ਉੱਧਰ ਨੂੰ ਲੰਘਾਤਾ, ਇੱਕ ਵਾਰੀ ਅਸੀਂ ਉੱਧਰ ਨੂੰ ਲੰਘਾਤਾ।
ਹੁਣ ਆਪਾਂ
ਬਾਈ, ਉਹ ਰੂਟਾਵੇਟਰ ਜੇ ਦਾ ਰਿਵਿਊ ਦੇ ਕਿਵੇਂ ਆ? ਹੈਂ, ਨਜ਼ਾਰੇ ਲਿਆਤੇ ਨਾ? ਇੱਕ ਵਾਰੀ ਉਸ ਲੋਟ ਫੇਰਤਾ, ਇੱਕ ਵਾਰੀ ਉਸ ਲੋਟ ਫੇਰਤਾ। ਯਾਰ ਸੱਜਣੋ, ਤੁਸੀਂ ਨਾ ਪਹਿਲੇ ਕਲਿੱਪ ਦੇ ਵਿੱਚ ਦੇਖਿਆ ਵੀ ਕਿੰਨਾ ਜ਼ਿਆਦਾ ਘਾਹ ਸੀਗਾ ਇਹਦੇ ਵਿੱਚ, ਤੇ ਆਹ ਦੇਖੋ ਯਾਰ, ਕਿੰਨਾ ਸ਼ਾਨਦਾਰ ਤਰੀਕੇ ਨਾਲ ਯਾਰ ਇਹਨੂੰ ਗੁੱਡਿਆ। ਅਸਲ ਦੇ ਵਿੱਚ ਨਾ ਜਦੋਂ ਬਾਈ ਗੁੱਡਦਾ ਹੁੰਦਾ ਉਹਦੇ ਨਾਲ ਚਲਾ ਕੇ, ਉਦੋਂ ਸਾਡੇ ਕੋਲ ਇੱਥੇ ਫੋਨ ਨਹੀਂ ਹੁੰਦਾ, ਇੱਕ ਹੀ ਬੰਦਾ ਹੁੰਦਾ ਬਾਈ ਹੋਈ। ਪਰ ਆਹ ਦੇਖੋ, ਇੱਕ ਲੋਟ ਐਸ ਲੋਟ ਗੁੱਡਤਾ, ਇੱਕ ਵਾਰੀ ਐਸ ਲੋਟ ਗੁੱਡਤਾ, ਤੇ ਹੁਣ ਮਤਲਬ ਤਿੰਨ ਚਾਰ ਵਾਰੀ ਚ ਕਰਕੇ ਗੁੱਡਿਆ ਇਹ। ਤੇ ਜਦੋਂ ਹੁਣ ਅਸੀਂ ਕੀ ਕਰਿਆ ਕਰਾਂਗੇ, ਹੁਣ ਅਸੀਂ ਪੰਜਵੇਂ ਚੌਥੇ ਦਿਨ ਹੀ ਲੰਘਾ ਦਿਆ ਕਰਨਾ ਇਹਦੇ ਵਿੱਚ ਦੀ। ਤੇ ਮੇਰਾ ਤਾਂ ਇਰਾਦਾ ਫਾਲਾ ਜਿਹਾ ਪਾ ਕੇ ਬਾਈ ਇਹਦੇ ਚ ਖਾਲ ਗੋਈ ਪਾ ਦਈਏ ਪਾਣੀ ਲੱਗਣ ਨੂੰ। ਤੇ ਦੇਖੋ ਯਾਰ, ਪਹਿਲੇ ਦਿਨ ਕਿੰਨਾ ਘਾਹ ਸੀ, ਲੱਗਦਾ ਸੀ ਵੀ ਇਹਦੇ ਵਿੱਚ ਇੰਨੇ ਬੂਟੇ ਹੈਗੇ ਆ, ਤੇ ਉਹਨੇ ਨਾ ਕਿੰਨੇ ਬੂਟੇ ਕੱਢਤੇ। ਕਿਹੋ ਜਿਹਾ ਕੰਮ ਲੱਗਿਆ ਦੱਸਿਓ, ਤੇ ਸੰਪਰਕ ਨੰਬਰ ਤੁਹਾਨੂੰ ਸਕਰੀਨ ਤੇ ਦਿਖਦਾ, ਬਾਈ ਨੂੰ ਫੋਨ ਕਰ ਲਿਓ ਜੇ ਕਿਸੇ ਨੇ ਲੈਣਾ ਹੋਇਆ। ਆਹ ਸੰਦ 42,000 ਰੁਪਈਏ ਦਾ, ਇਹ ਤੋਂ ਮਹਿੰਗੇ ਵੀ ਹੈਗੇ ਆ।